ਗੱਲ ਤਾਂ ਹੈ, ਆਪ ਜਿੰਨੇ ਮਰਜ਼ੀ ਕੋਈ ਗਾਣਾ ਬਣਵਾ ਕੇ ਜਿਹੜਾ ਹੈ ਸੋਸ਼ਲ ਮੀਡੀਆ 'ਤੇ ਚਾੜ੍ਹ ਦਿਓ, ਇਹ 'ਚ ਕਿਹੜਾ ਕੋਈ ਕਿਸੇ ਨੂੰ ਰੋਕ ਹੈ। ਗੱਲ ਤਾਂ ਹੈ ਵੀ ਇੱਥੋਂ ਤੱਕ ਹਾਲਾਤ ਆ ਗਏ ਵੀ ਉਹਨਾਂ ਨੂੰ ਪੰਜਾਬ ਦਾ ਕੋਈ ਸਿੰਗਰ ਨਹੀਂ ਲੱਭਿਆ ਗਾਣਾ ਗਾਉਣ ਵਾਸਤੇ ਆਪਦਾ। ਮਤਲਬ ਨਹੀਂ, ਪੰਜਾਬ ਦਾ ਕੋਈ ਵੀ ਸਿੰਗਰ, ਤੁਸੀਂ ਜਦ ਕਿਸੇ ਨੂੰ ਪੈਸੇ ਦੇ ਕੇ ਗਵਾਉਣਾ ਹੀ ਹੈ ਤਾਂ ਕੋਈ ਵੀ ਗਾ ਸਕਦਾ ਸੀ, ਪਰ ਪੰਜਾਬ ਦਾ ਕੋਈ ਵਿਅਕਤੀ ਗਾਣਾ ਗਾਉਣ ਨੂੰ ਤਿਆਰ ਨਹੀਂ ਹੋਇਆ ਉਹਨਾਂ ਦੇ ਹੱਕ 'ਚ। ਇੱਥੋਂ ਤੱਕ ਉਹਨਾਂ ਦੀ ਕ੍ਰੈਡੀਬਿਲਟੀ ਡਾਊਨ ਹੋ ਚੁੱਕੀ ਹੈ ਅਤੇ ਲੋਕ ਸਾਰੇ ਜਾਣਦੇ ਹੈ ਕੋਈ ਇਹ ਇੱਕ ਆਪਦੀ, ਕਿਉਂਕਿ ਲੋਕ ਉਹਨਾਂ ਦੀ ਗੱਲ ਤਾਂ ਸੁਣਨ ਨੂੰ ਤਿਆਰ ਨਹੀਂ। ਹੁਣ ਉਹ ਇਹੋ ਜਿਹੇ ਜਿਹੜਾ ਹੈ ਸੋਸ਼ਲ ਮੀਡੀਆ ਵਰਤ ਕੇ, ਗਾਣੇ ਚਲਾ ਕੇ ਇਹ ਜਿਹੀ ਜਿਹੜਾ ਹੈ ਲੋਕਾਂ ਦਾ ਮਨ ਨੂੰ ਭਰਮਾਉਣ ਦੀ ਕੋਸ਼ਿਸ਼ ਕਰ ਰਹੇ ਆ। ਇਹਦੇ ਨਾਲ ਕੋਈ ਫਾਇਦਾ ਨਹੀਂ ਹੋਣਾ ਉਹਨਾਂ ਨੂੰ। ਜੋ ਇਹ ਇਹੋ ਜਿਹੇ ਤਰੀਕਿਆਂ ਦੇ ਨਾਲ ਅਕਾਲ ਤਖਤ ਸਾਹਿਬ ਦੇ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਹੋਰ, ਇਹ ਗੱਲਾਂ ਸਫਲ ਨਹੀਂ ਹੋਣੀਆਂ। ਅਕਾਲ ਤਖਤ ਸਾਹਿਬ ਨੂੰ ਜਿਹੜਾ ਹੈ ਹਰ ਪੱਖ ਤੋਂ ਸਮਰਪਿਤ ਆ ਅਤੇ ਜੋ ਹੁਕਮ ਹੋਊਗਾ ਉਹਨੂੰ ਅਸੀਂ ਸਿਰ ਨਿਵਾ ਕੇ ਮੰਨਾਂਗੇ। ਇਸ ਤੋਂ ਵੱਧ ਤਾਂ ਕੋਈ ਕਹਿਣਾ ਬਣਦਾ ਹੀ ਨਹੀਂ। ਸੋ ਜੇ ਜਿਹੜਾ ਵੀ ਕੋਈ ਸੱਚਾ ਸਿੱਖ ਹੈ, ਉਹ ਕਿਸੇ ਤਰ੍ਹਾਂ ਦਾ ਕੋਈ ਕਿੰਤੂ ਪਰੰਤੂ ਕਰ ਹੀ ਨਹੀਂ ਸਕਦਾ। ਤੋ ਅਸੀਂ ਤਾਂ ਉਹਨਾਂ ਦੇ ਫੈਸਲੇ ਦੀ ਉਡੀਕ ਕਰ ਰਹੇ ਹਾਂ। ਜੋ ਵੀ ਸਾਨੂੰ ਸੱਦਿਆ ਅਸੀਂ ਜਾਵਾਂਗੇ ਅਤੇ ਜੋ ਹੁਕਮ ਹੋਊਗਾ ਉਹਨੂੰ ਮੰਨਾਂਗੇ।
Akali Dal ਦੇ ਭਵਿੱਖ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਆਉਣ ਵਾਲਾ ਟਾਈਮ?
ਦੇਖੋ, ਲੋਕ Akali Dal ਨੂੰ ਚਾਹੁੰਦੇ ਨੇ, ਇਸ ਕੋਈ ਦੋ ਰਾਏ ਨਹੀਂ। ਲੀਡਰਸ਼ਿਪ ਤੋਂ ਨਾਰਾਜ਼ ਤਾਂ ਹੈਗੀ ਹੈ, ਇਸ 'ਚ ਇਹ ਵੀ ਕੋਈ ਦੋ ਰਾਏ ਨਹੀਂ।